ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਔਰ ਸਾਈਂ ਦਰਬਾਰਾਂ ਦੇ ਉੱਪਰ ਆਪ ਜੀ ਨੂੰ ਸੱਦਾ ਦੇਣ ਪਹੁੰਚੇ ਨੇ ਗਿੱਲ ਸਾਈਂ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਿੰਦਰ ਸ਼ਾਹ ਜੀ ਔਰ ਹੋਰ ਵੀ ਨਾਲ ਜਿਹੜੇ ਸਾਈਂ ਲੋਕ ਇੱਥੇ ਆਏ ਨੇ। ਸੋ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਬਾਬਾ ਜੀ ਦੀ ਜੀ। ਸੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਤੇ ਹਮੇਸ਼ਾ ਨਤਮਸਤਕ ਰਹਾਂਗਾ ਜੀ ਇਹਨਾਂ ਪੀਰਾਂ ਫਕੀਰਾਂ ਦੇ ਜੀ, ਜਿਨ੍ਹਾਂ ਦੀ ਮੈਂ ਆਪਣੇ ਵੱਡੇ ਵੀਰ ਦਵਿੰਦਰ ਭੱਟੀ ਕਰਕੇ ਜਿਨ੍ਹਾਂ ਸਭ ਦੇ ਮੈਂ ਦਰਸ਼ਨ ਕਰਦਾ ਜੀ ਇਹਨਾਂ ਕਰਕੇ ਜੀ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਹ ਹਮੇਸ਼ਾ ਸੱਦਾ ਦੇਣ ਪਹੁੰਚਦੇ ਨੇ ਤੇ ਮੈਂ ਵੀ ਉਹਨਾਂ ਪੈਰੇ ਤੁਰ ਕੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ ਜੀ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਜੀ। ਸੋ ਮੈਂ ਸਾਰਿਆਂ ਨੂੰ ਨੋਟ ਕਰਾਉਣਾ ਚਾਹਾਂਗਾ, ਮਿਤੀ ਚੌਵੀ ਮਈ ਨੂੰ ਸਥਾਨ ਪਿੰਡ ਚੂਹੜਪੁਰ ਜੱਟਾਂ ਸਮਾਣਾ ਡਿਸਟ੍ਰਿਕਟ ਵਿਚਕਾਰ ਪ੍ਰੋਗਰਾਮ ਹੋਣ ਜਾ ਰਿਹਾ ਜੀ, ਤੀਸਰਾ ਸਾਲਾਨਾ ਭੰਡਾਰਾ ਹੋਣ ਜਾ ਰਿਹਾ ਜੀ। ਸੋ ਮੇਰੇ ਵੱਲੋਂ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਅਪੀਲ ਹੈ ਵੀ ਉਸ ਪ੍ਰੋਗਰਾਮ ਦੇ ਉੱਤੇ ਪਹੁੰਚੋ।